ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਬਾਹਰ ਤੇ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਬੀਤੇ ਦਿਨ ਜੋ ਲੋਹੜੀ ਦਾ ਤਿਉਹਾਰ ਅ, ਬੜੇ ਧੂਮਧਾਮ ਨਾਲ ਮਨਾਇਆ ਗਿਆ, ਤਾਂ ਉਸ ਤੋਂ ਬਾਅਦ ਅੱਜ ਜੋ ਮਾਘੀ ਆ ਤਾਂ ਅ, ਮਕਰ ਸੰਕ੍ਰਾਂਤ ਦੇ ਉੱਤੇ ਜੋ ਹੈ ਅ, ਜੋ ਸੰਗਤ ਦੂਰ ਦਰਾਜੇ ਤੋਂ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਉਂਦੀ ਆ ਤਾਂ ਨਤਮਸਤਕ ਹੁੰਦੀ ਆ। ਤਾਂ ਸਭ ਤੋਂ ਪਹਿਲਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਇੱਕ ਵਾਰੀ ਜ਼ਰੂਰ ਅ, ਤਸਵੀਰਾਂ ਵੀ ਸਾਂਝੀਆਂ ਕੀਤੀਆਂ ਜਾਣ ਅ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀਆਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚ ਰਿਹਾ ਤਾਂ ਗੁਰੂ ਸਾਹਿਬ ਜੀ ਦੇ ਅ, ਦਰਸ਼ਨ ਦਿਦਾਰੇ ਕਰਨ ਵਾਸਤੇ ਅ, ਤੇ ਨਾਲ ਦੀ ਨਾਲ ਕਹਿ ਸਕਦੇ ਹਾਂ ਕਿ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰਨ ਵਾਸਤੇ, ਕਿਉਂਕਿ ਅ, ਗੁਰੂ ਸਾਹਿਬ ਜੀ ਦਾ ਅ, ਪਿਆਰ ਲੈਣ ਵਾਸਤੇ, ਆਸ਼ੀਰਵਾਦ ਲੈਣ ਵਾਸਤੇ ਅ, ਕਾਫੀ ਦੂਰ ਦਰਾਜੇ ਤੋਂ ਸੰਗਤ ਪਹੁੰਚ ਰਹੀ ਹੈ ਤੇ ਤੁਹਾਡੇ ਨਾਲ ਤਸਵੀਰਾਂ ਅੰਦਰ ਦੀਆਂ ਵੀ ਸਾਂਝੀਆਂ ਕਰਦੇ ਹਾਂ। ਬਿਲਕੁਲ ਤਸਵੀਰਾਂ ਤੁਹਾਡੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀਆਂ ਵੀ ਸਾਂਝੀਆਂ ਕੀਤੀਆਂ ਤੇ ਜਿੱਥੇ ਇੱਕ ਪਾਸੇ ਅ, ਮਾਘੀ ਦਾ ਤਿਉਹਾਰ ਕਿਤੇ ਨਾ ਕਿਤੇ ਸੰਗਤਾਂ ਵੱਲੋਂ ਬੜੇ ਅ, ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਤਾਂ ਗੁਰੂ ਘਰ ਆ ਕੇ ਨਤਮਸਤਕ ਹੋਇਆ ਜਾ ਰਿਹਾ, ਤੇ ਦੂਜੇ ਪਾਸੇ ਦੱਸ ਦਈਏ ਕਿ ਅੱਜ ਦੇ ਦਿਨ ਅ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਨੀਂਹ ਪੱਥਰ ਜੋ ਰੱਖਿਆ ਗਿਆ ਸੀਗਾ ਸਾਈਂ ਮੀਆਂ ਮੀਰ ਜੀ ਵੱਲੋਂ, ਤਾਂ ਅ, ਉੱਥੇ ਹੀ ਅ, ਸੰਗਤਾਂ ਦਾ ਇਕੱਠ ਕਿਤੇ ਨਾ ਕਿਤੇ ਅ, ਬਹੁਤ ਜ਼ਿਆਦਾ ਅੱਜ ਜੋ ਵੇਖਣ ਨੂੰ ਮਿਲ ਰਿਹਾ ਗੁਰੂ ਘਰ ਦੇ ਵਿੱਚ। ਤਾਂ ਅ, ਇਹ ਤੁਸੀਂ ਵੇਖ ਸਕਦੇ ਹੋ ਕਾਫੀ ਜ਼ਿਆਦਾ ਸੰਗਤ ਜੋ ਅੱਜ ਅ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚੀ ਹੋਈ ਹੈ ਤੇ ਗੁਰੂ ਸਾਹਿਬ ਜੀ ਤੇ ਅੱਗੇ ਨਤਮਸਤਕ ਹੋ ਰਹੀ ਆ ਤੇ ਆਪਣੇ ਆਪ ਨੂੰ ਵਡਭਾਗਾ ਵੀ ਮਹਿਸੂਸ ਕਰ ਰਹੀ ਆ। ਤਾਂ ਇਹ ਇਹ ਤਸਵੀਰਾਂ ਖਾਸ ਕਰਕੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ। ਤਾਂ ਸਾਡੇ ਨਾਲ ਕੁਝ ਸੰਗਤਾਂ ਵੀ ਮੌਜੂਦ ਹੈਗੀਆਂ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਹ ਵਾਹਿਗੁਰੂ ਜੀ, ਕਿੱਥੋਂ ਆਏ ਹੋ ਤੁਸੀਂ?
ਹਾਂਜੀ,
ਤਾਂ ਅੱਜ ਖਾਸ ਤੌਰ ਦੇ ਉੱਤੇ ਮਾਘੀ ਦਾ ਤਿਉਹਾਰ ਤੇ ਅ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ ਹੋ
ਅਸੀਂ ਰਾਜਸਥਾਨ ਸ੍ਰੀ ਗੰਗਾਨਗਰ ਤੋਂ ਆਏ ਜੀ ਤੇ ਮੱਥਾ ਟੇਕਣ ਆਏ ਹਰਿਮੰਦਰ ਸਾਹਿਬ ਬਾਬੇ ਦੇ।
ਜੀ। ਤੇ ਅੱਜ ਕਿਵੇਂ ਅ, ਅੰਦਰ ਗਏ? ਕਾਫੀ ਜ਼ਿਆਦਾ ਅ, ਰਸ਼ ਸੀਗਾ ਸੰਗਤ ਦਾ, ਕਾਫੀ ਦੂਰ ਦਰਾਜੇ ਸੰਗਤ ਵੀ ਪਹੁੰਚ ਰਹੀ ਹੈ, ਤਾਂ ਅ, ਇਸ਼ਨਾਨ ਕੀਤਾ, ਦਰਸ਼ਨ ਕੀਤੇ ਗੁਰੂ ਸਾਹਿਬ ਜੀ ਦੇ?
ਹਾਂਜੀ, ਇਸ਼ਨਾਨ ਵੀ ਕੀਤਾ, ਦਰਸ਼ਨ ਵੀ ਕੀਤੇ ਆ ਜੀ। ਇਕੱਠ ਬਹੁਤ ਜ਼ਿਆਦਾ ਅੱਜ ਮਾਘੀ ਦੇ ਮੇਲੇ ਕਰਕੇ ਜੀ, ਇੱਕ ਸੰਡੇ ਆ ਗਿਆ, ਇਕੱਠ ਬਹੁਤ ਜ਼ਿਆਦਾ ਹੈ ਗੁਰਦੁਆਰਾ ਸਾਹਿਬ 'ਚ।
ਤੇ ਦੂਜੇ ਪਾਸੇ ਅੱਜ ਇਹ ਗੱਲ ਕਰ ਲਈਏ ਤਾਂ ਅੱਜ ਦੇ ਦਿਨ ਹੀ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਨੀਂਹ ਪੱਥਰ ਵੀ ਰੱਖਿਆ ਗਿਆ ਸੀਗਾ ਅ, ਸਾਈਂ ਮੀਆਂ ਮੀਰ ਜੀ ਵੱਲੋਂ, ਤਾਂ ਕੀ ਕਹਿਣਾ ਚਾਹੋਗੇ?
ਦੇਖੋ, ਇਹ ਬਹੁਤ ਵਧੀਆ ਪਰਬ ਸੀਗਾ, ਉਹਨਾਂ ਨੀਂਹ ਪੱਥਰ ਰੱਖਿਆ ਸੀਗਾ, ਠੀਕ ਹੈ ਜੀ। ਬਹੁਤ ਵਧੀਆ ਹੈ, ਸਿਸਟਮ ਬਣਿਆ ਹੋਇਆ ਵਧੀਆ ਗੁਰਦੁਆਰੇ ਵਿੱਚ, ਸਾਰੀ ਸੰਗਤ ਆਉਂਦੀ ਹੈ ਜੀ, ਏਕਤਾ ਬਣੀ ਹੋਈ ਹੈ, ਮਿਸਾਲ ਬਣੀ ਹੋਈ ਹੈ, ਲੰਗਰ ਪਾਣੀ ਲੋਕ ਛਕਦੇ ਜੀ।
ਜੀ
ਸਭ ਸਿਸਟਮ ਵਧੀਆ ਜੀ ਇਹਨਾਂ ਗੁਰਦੁਆਰਾ ਪ੍ਰਬੰਧਕ ਬਹੁਤ ਵਧੀਆ ਕੰਮ ਹੋ ਰਿਹਾ ਜੀ ਇਹਨਾਂ ਦਾ। ਸਾਫ਼ ਸਫਾਈ ਦਾ ਬਹੁਤ ਵਿਸ਼ੇਸ਼ ਧਿਆਨ ਰੱਖਿਆ ਗਿਆ ਜੀ।
ਜੀ
ਕਿਸੇ ਪ੍ਰਕਾਰ ਦੀ ਕੋਈ ਨਾ ਗਲਤੀ ਵੀ ਨਹੀਂ ਹੈ ਇਹਨਾਂ ਦੀ ਵੀ ਵਿਚਾਰਾਂ ਦੀ ਕੋਈ ਵੀ।
ਜੀ ਜੀ।
ਬਹੁਤ ਵਧੀਆ ਕੰਮ ਹੋ ਰਿਹਾ ਜੀ ਜੋ ਵੀ ਹੋ ਰਿਹਾ।
ਤਾਂ ਜੀ ਬਿਲਕੁਲ ਜਿਵੇਂ ਤੁਸੀਂ ਦੇਖਿਆ ਕਿ ਸੰਗਤਾਂ ਵੱਲੋਂ ਆ ਕੇ ਜੋ ਸ- ਅ, ਗੁਰੂ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਵੀ ਕੀਤੇ ਗਏ ਨੇ ਤੇ ਨਾਲ ਦੀ ਨਾਲ ਅ, ਜੋ ਪ੍ਰਬੰਧ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਨੇ, ਉਸ ਦੇ ਉੱਤੇ ਵੀ ਅ, ਕਾਫੀ ਖੁੱਲ੍ਹ ਕੇ ਸੰਗਤਾਂ ਕਹਿ ਰਹੀਆਂ ਨੇ ਕਿ ਬੜੇ ਪੁਖਤਾ ਪ੍ਰਬੰਧ ਉਹਨਾਂ ਵੱਲੋਂ ਕੀਤੇ ਗਏ ਨੇ। ਅ, ਕਿਤੇ ਨਾ ਕਿਤੇ ਜੇ ਠੰਡ ਦੀ ਗੱਲ ਕਰ ਲਈਏ ਤੇ ਠੰਡ ਦਾ ਵੀ ਖਾਸ ਤੌਰ ਦੇ ਉੱਤੇ ਅ, ਜੋ ਧਿਆਨ ਉਹ ਵੀ ਦਿੱਤਾ ਗਿਆ। ਤਾਂ ਕੁਝ ਸੰਗਤਾਂ ਹੋਰ ਵੀ ਮੌਜੂਦ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਸਰ।
ਅ, ਵਾਹਿਗੁਰੂ ਜੀ, ਅ, ਕਿੱਥੋਂ ਆਏ ਹੋ ਅੱਜ ਖਾਸ ਤੌਰ ਤੇ ਮਾਘੀ ਦੇ ਤਿਉਹਾਰ ਤੇ ਅੱਜ ਸ- ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਏ ਦਰਸ਼ਨ ਕਰਨ ਲਈ?
ਲੁਧਿਆਣਾ ਤੋਂ ਆਏ ਆ ਭਾਜੀ। ਘੁਮਾਣ ਸਾਹਿਬ ਗਏ ਸੀ ਆਪਣੇ ਗੁਰੂਆਂ ਦੇ ਮੱਥਾ ਟੇਕਣ, ਵਾਪਸੀ ਵੈਸੇ ਦਰਸ਼ਨ ਕੀਤੇ, ਬਹੁਤ ਅੱਛਾ ਲੱਗਿਆ।
ਕਿਉਂਕਿ ਕਾਫੀ ਜ਼ਿਆਦਾ ਲੱਖਾਂ ਦੀ ਤਾਦਾਦ ਹੈ ਸੰਗਤ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚੀ ਹੋਈ ਹੈ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਸੰਗਤ ਹੈ ਜੀ, ਹਰ ਸਾਲ ਹੀ ਇੱਦਾਂ ਆਉਂਦੀ ਹੈ ਜੀ।
ਤੇ ਤੁਸੀਂ ਦਰਸ਼ਨ ਵਗੈਰਾ ਕਰ ਲਏ ਤਾਂ ਨਾਲ ਇਸ਼ਨਾਨ ਕੀਤੇ ਗੁਰੂ ਘਰ ਆ ਕੇ?
ਨਹੀਂ, ਇਸ਼ਨਾਨ ਉੱਥੇ ਕਰ ਲਿਆ ਸੀ ਜੀ, ਤੇ ਹੁਣ ਦਰਸ਼ਨ ਵਗੈਰਾ ਕਰਕੇ ਪ੍ਰਸ਼ਾਦਾ ਪਾਣੀ ਛਕ ਕੇ ਤੇ ਹੁਣ ਜਾ ਰਹੇ ਹਾਂ ਹੋਰ ਪਾਸੇ, ਅੱਗੇ tarn taran ਸਾਹਿਬ ਜਾਵਾਂਗੇ ਉੱਥੇ ਦਾ ਪ੍ਰੋਗਰਾਮ ਹੈਗਾ ਸਾਡਾ।
ਜੀ, ਜੀ। ਤਾਂ ਜੀ ਬਿਲਕੁਲ ਜਿਵੇਂ ਤੁਸੀਂ ਦੇਖਿਆ ਕਿ ਸੰਗਤਾਂ ਜੋ ਨੇ ਅੱਜ ਦੂਰ ਦਰਾਜੇ ਤੋਂ ਪਹੁੰਚ ਰਹੀਆਂ ਨੇ ਤਾਂ ਉਹਨਾਂ ਵੱਲੋਂ ਜੋ ਹੈ ਗੁਰੂ ਘਰ ਆ ਕੇ ਤਾਂ ਇੱਥੇ ਦਰਸ਼ਨ ਦੀਦਾਰੇ ਵੀ ਕੀਤੇ ਜਾ ਰਹੇ ਨੇ ਤੇ ਗੁਰੂ ਸਾਹਿਬ ਜੀ ਦਾ ਆਸ਼ੀਰਵਾਦ ਵੀ ਪ੍ਰਾਪਤ ਕੀਤਾ ਜਾ ਰਿਹਾ। ਤਾਂ ਦੂਜੇ ਪਾਸੇ ਦੱਸ ਦਈਏ ਕਿ ਅੱਜ ਜੋ ਆ ਅ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਨੀਂਹ ਪੱਥਰ ਵੀ ਜੋ ਆ ਰੱਖਿਆ ਗਿਆ ਸੀਗਾ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।